ਅੱਛੀ ਕਾਲ ਜੀ ਮੈਂ ਨਰਗਿੰਦਰ ਸਿੰਘ ਲਾਹਲ ਤੇ ਤੁਸੀਂ ਦੇਖ ਰਹੇ ਹੋ ਸਿੱਧੀ ਗੱਲ ਕਿ ਅੱਜ ਮੇਰੇ ਨਾਲ ਡਾਕਟਰ ਨਵਦੀਪ ਸਿੰਘ ਨੇ ਜਿਹੜੇ ਯੂਕੇ ਤੋਂ ਇੱਥੇ ਆਏ ਨੇ ਤੇ ਯੂਕੇ ਤੋਂ ਆਣ ਕੇ ਇਹਨਾਂ ਨੇ ਵੈਨਕੂਵਰ ਦੇ ਵਿੱਚ ਇੱਕ ਬਹੁਤ ਵੱਡਾ ਸਿੱਖ ਅਵਾਰਡ ਦਾ ਐਲਾਨ ਕਰਨਾ ਸੀ ਤੇ ਉਹਦੇ ਲਈ ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਉਹ ਕੀ ਪ੍ਰੋਗਰਾਮ ਲੈ ਕੇ ਇਹ ਜਿਹੜੇ ਆ ਉਹ ਇੱਥੇ ਵੈਨਕੂਵਰ ਚ ਆਏ ਨੇ ਸੋ ਜਾਣਦੇ ਹਾਂ ਤੁਹਾਡਾ ਤੁਹਾਡਾ ਬਹੁਤ-ਬਹੁਤ ਸਵਾਗਤ ਚਾਉਣ ਲਈ ਤੇ ਤੁਹਾਡਾ ਕੀ ਪਲਾਨ ਕੀ ਆ ਤੁਸੀਂ ਕੀ ਕਰਨ ਤੁਹਾਨੂੰ ਇੱਥੇ ਸੋ ਦੇਖੋ ਪੱਲੀ ਨਵੰਬਰ ਨੂੰ ਆਪਾਂ ਪਲਨੀ ਵੜੀ ਸਿੱਖ ਅਵਾਰਡ ਕਰਨ ਲੱਗੇ ਆ ਵੈਂਕੂਵਰ ਵਿੱਚ ਤੇ ਉਹ ਵੀ ਸਭ ਤੋਂ ਮਸ਼ਹੂਰ ਹੋਟਲ ਪੈਨ ਪੈਸਿਫਿਕ ਵੈਂਕੂਵਰ ਵਿੱਚ ਹੋਗਾ ਤੇ ਤਕੀਵਨ 500 ਬੰਦਾ ਆ ਰਿਹਾ ਪੂਰੀਆ ਦੁਨੀਆ ਤੋਂ ਤੇ ਜਿਹੜੇ ਆਪਾਂ 13 ਬੰਦਿਆਂ ਨੂੰ ਸਨਮਾਨ ਕਰਨਾ ਉਹੋ ਦੇਖਣ ਲਈ ਤੇ ਉਹ ਮਾਹੌਲ ਮੰਨਦਾ ਤੇ ਆਪਾਂ ਕੋਸ਼ਿਸ਼ ਕਰਦੇ ਆਂ ਵੀ ਜਿਹੜਾ ਆਪਾਂ ਤੇਰੇਆ ਬੰਦਿਆਂ ਨੂੰ ਅਵਾਰਡ ਦੇਣਾ ਆ ਭਲਾ ਨਵੰਬਰ ਨੂੰ ਵੀ ਸਾਰੀ ਦੁਨੀਆ ਨੂੰ ਪਤਾ ਲੱਗੇ ਵੀ ਇਹ ਜਿਹੇ ਆ ਸਖਸ਼ੇਤਾਂ ਹੈਗੀਆਂ ਤੇ ਇਹ ਜਿਹੇ ਚੰਗੇ ਕੰਮ ਕਰਦੇ ਆ ਸੋ ਜਿਹੜਾ ਸਿੱਖ ਗਰੁੱਪ ਦਾ ਮੇਨ ਉਪਰਾਲਾ ਹੈਗਾ ਉਹ ਤਾਂ ਸਿਰਫ ਆਪਾਂ ਤਾਂ ਸਿਰਫ ਹਾਈਲਾਈਟ ਤੇ ਪ੍ਰਮੋਟ ਕਰਦੇ ਆ ਚੰਗੇ ਬੰਦਿਆਂ ਨੂੰ ਤੇ ਚੰਗੇ ਆਗੂਆਂ ਜ਼ਰੂਰ ਬਸ ਅ ਦੱਛੋਬ ਤੁਸੀਂ ਜਿਵੇਂ ਹੋ ਤਾਂ ਸਿੱਖ ਅਵਾਰਡ ਦੀ ਗੱਲ ਕੀਤੀ ਆ ਤੇ ਕੀ ਸਿੱਖ ਅਵਾਰਡ ਹੀ ਕਿਉਂ ਚੁਣਿਆ ਗਿਆ ਕਿਉਂਕਿ ਅਵਾਰਡ ਤਾਂ ਹੋਰ ਵੀ ਬਹੁਤ ਨੇ ਅਚੀਵਮੈਂਟ ਅਵਾਰਡ ਬਹੁਤ ਨੇ ਦੂਜੀਆਂ ਕਮਿਊਨਿਟੀਆਂ ਵੀ ਨੇ ਤੇ ਉਹਨਾਂ ਸਾਰੀਆਂ ਕਮਿਊਨਿਟੀਆਂ 'ਚ ਤੁਸੀਂ ਸਿੱਖ ਅਵਾਰਡ ਨੂੰ ਚੁਣਨ ਦਾ ਤੁਹਾਡਾ ਮਕਸਦ ਕੀ ਸੀ ਦੇਖੋ ਜਦੋਂ ਆਪਾਂ ਪਹਿਲਾਂ ਕੀਤਾ ਸੀਗਾ ਨਾ 2010 ਦੇ ਵਿੱਚ ਯੂਕੇ ਵਿੱਚ ਉਦੋਂ ਤਕਰੀਬਨ 80 ਤੋਂ 100 ਲਗਭਗ ਕੌਮ ਦੇ ਅਵਾਰਡ ਸੀਗੇ ਸੋ ਆਪਣੇ ਹਰ ਇੱਕ ਕੌਮ ਦੇ ਨਾ ਆਪਣੇ ਕੌਮ ਨੂੰ ਸਮਾਨ ਕਰਦੇ ਆ ਪਰ ਕਦੀ ਸਿੱਖਾਂ ਵਾਸਤੇ ਨਹੀਂ ਸੀਗਾ ਮਲੇਟੋ ਤਾਂ ਆਪਾਂ ਸਦਾ ਪਾਲਾ ਪਾਲਣਾ ਆਪਾਂ ਲਾਸਿਕਾ ਸਿਕ ਡਾਇਰੈਕਟਰੀ ਜਦੋਂ ਆਪਾਂ ਸਿਕ ਡਾਇਰੈਕਟਰੀ ਸ਼ੁਰੂ ਕੀਤੀ ਸੀ ਉਦੋਂ ਵੀ ਕੋਈ ਡਾਇਰੈਕਟਰੀ ਨਹੀਂ ਸੀਗੀ ਸੋ ਜਿਹੜੇ ਵੀ ਆਪਾਂ ਕੰਮ ਚੁੱਕਦੇ ਆਂ ਚਾਹੇ ਵੀ ਆਪਾਂ ਬਿਜ਼ਨਸ ਸਟਾਰਟ ਕਰਦੇ ਆਂ ਉਹ ਕੌਮ ਦੇ ਨਾਲ ਜਿਹੜੇ ਬਿਜ਼ਨਸ ਲੀਡਰ ਆ ਦੁਨੀਆ ਤੋਂ ਉਹਦੀ ਸਲਾਹ ਲੈ ਕੇ ਐਡਵਾਈਸ ਲੈ ਕੇ ਤਾਂ ਆਪਾਂ ਚੱਲਦੇ ਆਂ ਜਿਵੇਂ ਤੁਸੀਂ ਹੁਣ ਕਹੇ ਵੀ ਇੱਕ ਸਿਕ ਅਵਾਰਡ ਹੈ ਇੱਕ ਸਾਡੀ ਡਾਇਰੈਕਟਰੀ ਹੈ ਹਾਂਜੀ ਡਾਇਰੈਕਟਰੀ ਇੱਕ ਕੰਪਨੀ ਦਾ ਇੱਕ ਬਿジネス ਹੈ ਹਾਂਜੀ ਇੱਕ ਅਵਾਰਡ ਹੈ ਇਹਨਾਂ ਦੋਨਾਂ ਦਾ ਤਾਲਮਿਲ ਕਿਵੇਂ ਤੁਹਾਡਾ ਆਇਆ ਨਹੀਂ ਇਹ ਦੇਖੋ ਸਾਰਾ ਕੁਝ ਅਲੱਗ ਆ ਸੋ ਦ ਸਿਕ ਡਾਇਰੈਕਟਰੀ ਅਲੱਗ ਬਿジネス ਹੈ ਸਿਕ ਅਵਾਰਡਸ ਅਲੱਗ ਬਿジネス ਹੈ ਦ ਸੈਕ 100 ਵੀ ਅਲੱਗ ਬਿジネス ਆ ਸੋ ਹਰ ਇੱਕ ਪਰਲੇ ਦੇ ਆਪਣਾ ਬਿジネス ਆ ਤੇ ਬਿਜ਼ਨਸ ਹੀ ਆ ਸਾਡਾ ਮੇਰਾ ਫੁੱਲ ਟਾਈਮ ਜੌਬ ਆ ਜਦੋਂ ਮੈਂ ਸ਼ੁਰੂ ਕੀਤਾ ਸੀ 2006 ਦੇ ਵਿੱਚ ਡਾਇਰੈਕਟਰੀ ਪਦੋਂ ਤੋਂ ਲੈ ਕੇ ਅੱਜ ਤੱਕ ਇਹ ਮੇਰਾ ਫੁੱਲ ਟਾਈਮ ਰੋਜ਼ ਦਾ ਕੰਮ ਆ ਥੋੜਾ ਆ ਖਾਸ ਜੀ ਤੁਹਾਨੂੰ ਮਿਲਣਾ ਦਰਸ਼ਕਾਂ ਨੇ ਤੇ ਕੋਸ਼ਿਸ਼ ਕਰਦੇ ਵੀ ਤੁਹਾਡਾ ਨਾ ਬਲੇਸਿੰਗ ਸਾਡੇ ਅਸਾਦੀ ਤਾਂ ਹਾਂ ਤਾਂ ਹੀ ਆਪਾਂ ਚੱਲ ਸਕਦੇ ਆ ਤੇ ਸਾਨੂੰ ਕੋਸ਼ਿਸ਼ ਕਰਦੇ ਦੇਖੋ ਮੈਂ ਕੋਸ਼ਿਸ਼ ਕਰਦਾ ਬਈ ਕੀ ਕਿ ਤੇ ਆਪ ਕੋਈ ਨਾ ਇੱਕ ਤਾਂ ਲਈਏ ਕੰਮ ਦੇ ਵਿੱਚ ਉਹ ਇਹੀ ਕਾਕਾ ਕਿਵੇਂ ਆਪਾਂ ਗੱਲ ਕਰਦੇ ਸਿੱਖ ਔਰਡ ਦੀ ਤੁਸੀਂ ਆਪ ਪੂਰਨ ਸਿੱਖ ਨਹੀਂ ਆ ਤੁਸੀਂ ਕਿਤੇ ਸਿੱਖ ਹੋ ਤੇ ਪੂਰਨ ਸਿੱਖ ਤੇ ਨਹੀਂ ਪਰ ਉਹ ਸਾਡਾ ਕਿਤੇ ਐਂਤ ਨਹੀਂ ਵੀ ਜਿਹੜਾ ਸਾਡਾ ਕਾਰੋਬਾਰ ਹੈ ਇਹ ਭਾਵਨਾ ਜਿਹੜੀਆਂ ਸਿੱਖਾਂ ਨਾਲ ਜੋੜ ਕੇ ਤੇ ਆਪਾਂ ਉਹਨੂੰ ਕੈਸ਼ ਕਰਨਾ ਚਾਹੁੰਦੇ ਹਈਏ ਵੀ ਬਿਜ਼ਨਸ ਸਟੈਬਲਿਸ਼ ਹੋ ਕੋਈ ਇਦਾਂ ਜਿੱਤ ਨਹੀਂ ਤੁਹਾਡੇ ਮਨ ਚ ਸਮਝ ਨਹੀਂ ਆ ਪਚੀ ਤਾ ਮੇਰਾ ਕਹਿਣ ਦਾ ਭਾਵ ਇੱਕ ਸਿੱਖ ਆਵਾਜ਼ ਹੈ ਜਿਹਦਾ ਸੀ ਚੁਣਿਆ ਦੂਜੇ ਪਾਸੇ ਤੁਹਾਡਾ ਕਾਰੋਬਾਰ ਵੀ ਆ ਕਿ ਲੋਕਾਂ ਦੀ ਇਹ ਭਾਵਨਾਵਾਂ ਸਿੱਖਾਂ ਨਾਲ ਜੋੜ ਕੇ ਆਪਣੇ ਕਾਰੋਬਾਰ ਨੂੰ ਵਧਾਉਣ ਦਾ ਯਤਨ ਤਨੀ ਹੈ ਨਹੀਂ ਹਦਾ ਪਾਲਾ ਜਦੋਂ ਮੈਂ ਕਿਹਾ ਸਦੀ ਸੋਚ ਹੈਗਾ ਵੀ ਨਾ ਆਪਾਂ ਸਿੱਖਾਂ ਦਾ ਨਾਮ ਲਈਏ ਬਾ ਸਿੱਖਾਂ ਤੇ ਬਾਰੇ ਲੋਕਾਂ ਨੇ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਹੈ ਜਾਂ ਹੋਰ ਜੱਥੇਬੰਦੀਆਂ ਨੇ ਸਿੱਖ ਉਹ ਖਾਲਸਾ ਵਾਲੇ ਜਿਹੜੇ ਤੁਹਾਡੇ ਯੂਕੇ ਤੋਂ ਹੀ ਨੇ ਉਹ ਸਾਰੇ ਜਿਹੜੇ ਸਿੱਖਾਂ ਦੀ ਗੱਲਾਂ ਨੂੰ ਲੈ ਕੇ ਅੱਗੇ ਵਧੇ ਰਹੇ ਨੇ ਕਮਾਈ ਕਰ ਰਹੇ ਹੋ ਸਿੱਖਾਂ ਦੇ ਉੱਤੇ ਜਾਂ ਸਿੱਖ ਕਮਿਊਨਿਟੀ ਦੇ ਉੱਤੇ ਖਰਚ ਕਰਨ ਦਾ ਯਤਨ ਕੀਤਾ ਕਿ ਨਾ ਕਾਰੋਬਾਰ ਨਾਲ ਜੋੜ ਲੈਣ ਮੁਨੇ ਪੁਲਿਸ ਸਾਹਿਬ ਨੇ ਦੀ ਸੌਰੀ ਸੌਰੀ ਮੇਰੇ ਪਾਸ ਨਹੀਂ ਨਹੀਂ ਉਹ ਪ੍ਰੋਬਲਮ ਕੈਨ ਦਾ ਮੇਰਾ ਪਾਉ ਵੀ ਇੰਗਲਿਸ਼ ਮੈਨੂੰ ਨਹੀਂ ਆਉਂਦੀ ਮੈਂ ਇੱਕ ਪੰਜਾਬੀ ਹਾਂ ਤੇ ਪੰਜਾਬੀ ਹੋਣ ਦੇ ਨਾਤੇ ਮੈਨੂੰ ਵੇਖਣ ਵਾਲੇ ਵੀ ਦੁਨੀਆ ਭਰ ਦੇ ਜਿਹੜੇ ਪੰਜਾਬੀ ਨੇ ਠੀਕ ਹੈ ਜੀ ਮੇਰਾ ਕੈਨ ਦਾ ਪਾਵੇ ਆ ਕਿ ਇੱਕ ਸਿੱਖ ਦੇ ਤੌਰ ਦੇ ਤੇ ਜਿਹੜਾ ਤੁਸੀਂ ਅਵਾਰਡ ਦੀ ਗੱਲ ਕੀਤੀ ਆ ਇਹਨੂੰ ਆਪਣੇ ਕਾਰੋਬਾਰ ਨਾਲ ਜੋੜ ਕੇ ਵੇਖਦੇ ਹਾਂ ਤੇ ਜਿਹੜਾ ਤੁਸੀਂ ਰਿਵਾਰਡ ਦੇ ਦੇਣਾ ਉਹਦੇ ਨਾਲ ਤੁਹਾਡੇ ਕਾਰੋਬਾਰ ਤੇ ਮਤਲਬ ਜਿਹੜਾ ਉਹ ਬੈਨੀਫਿਟ ਨਹੀਂ ਲੈਣ ਦਾ ਇਹਦਾ ਤੁਹਾਡੇ ਮਨ ਕਮਿਊਨਿਟੀ ਲਈ ਕੁਝ ਕਰਨ ਦਾ ਮਕਸਦ ਇਹ ਦੋਨੇ ਜੋ ਵੀ ਤੁਸੀਂ ਕਹਿਆ ਨਾ ਹਿੱਸੇ ਹੈਗੇ ਆ ਹਾਂਜੀ ਸੋ ਸਿੱਖ ਡਾਇਰੈਕਟਰੀ ਤੋਂ ਸਾਡਾ ਰੋਟੀ ਪਾਣੀ ਨਿਕਲਦਾ ਤੇ ਜਿਹੜੇ ਸਿੱਖ ਵੋ ਦਾ ਜੋ ਦੋ ਵੀ ਪੈਸੇ ਬੰਦੇ ਆ ਉਹਦੇ ਵਿੱਚੋਂ ਵੀ ਸਾਨੂੰ ਹੁਣ ਦੇਖੋ ਵੀ ਹੈਵ ਟੂ ਲਿਵ ਨਾ ਖਾਣਾ ਟੀ ਖਾਣਾ ਪੈਂਦਾ ਸੋ ਜਿੰਨੇ ਵੀ ਆਪਾਂ ਪਰਾਲੇ ਹੈਗੇ ਆ ਸਾਰੇ ਬਿਜ਼ਨਸ ਆ ਹਾਂ ਬਿਜ਼ਨਸ ਦੇ ਵਿੱਚ ਉਹ ਟਰੂ ਬਿਜ਼ਨਸ ਕਿਉਂ ਬੰਦਾ ਕਰਦਾ ਪ੍ਰੋਫਿਟ ਵਾਸਤੇ ਮਤਲਬ ਤੁਹਾਡਾ ਮਤਲਬ ਇਹ ਆ ਵੀ ਜਿਹੜਾ ਅਸੀਂ ਵਾਰ ਦੇ ਰਹੇ ਆ ਸਾਡਾ ਪਰਪਸ ਬਿਜ਼ਨਸ ਹੈ ਸਾਡਾ ਪਰਪਸ ਇਨ ਬਿਟਵੀਨ ਸਾਡਾ ਪਰਪਸ ਆਪਣੇ ਬਿਜ਼ਨਸ ਨੂੰ ਉੱਪਰ ਲੈ ਕੇ ਜਾਣਾ ਜਿਹੜਾ ਜਿਹਨੂੰ ਆਪਾਂ ਅਵਾਰਡ ਦਿੰਨੇ ਆ ਬਿਜ਼ਨਸ ਕੈਟਾਗਰੀ ਦੇ ਵਿੱਚ ਯੈਸ ਪਰ ਸਿਰਫ ਬਿਜ਼ਨਸ ਕੈਟਾਗਰੀ ਨਹੀਂ ਵੀ ਹਵ ਸੇਵ ਆ ਚੈਰਿਟੀ ਐਜੂਕੇਸ਼ਨ ਸਿੱਖਾਂ ਦੀ ਜਿਹੜੀ ਜਿਹੜੀ ਮਤਲਬ ਡੈਫੀਨੇਸ਼ਨ ਦੋ ਤਰੀਕੇ ਦੇ ਸਿੱਖ ਨੇ ਕੋਰ ਸਿੱਖ ਨੇ ਜਿਹੜੇ ਪੂਰਨ ਸਿੱਖ ਨੇ ਕੋਰ ਸਿੱਖ ਜਿਹਨੂੰ ਕਹਿੰਦੇ ਆ ਇੱਕ ਕੋਰ ਸਿੱਖ ਨੇ ਜਿਹੜੇ ਸਾਈਧਾਰੀ ਸਿੱਖ ਨੇ ਜਿਵੇਂ ਤੁਸੀਂ ਜਾਂ ਮੈਂ ਆ ਦਾੜੀ ਕੱਟਦਾ ਸਾਰਾ ਕਰਦਾ ਇਦਾਂ ਦੀ ਕੋਈ ਇਸ ਦੀ ਜਿਹੜੀ ਤੁਸੀਂ ਅਵਾਰਡ ਹੈ ਕਿ ਉਹਦੇ ਵਿੱਚ ਕੋਈ ਇਦਾਂ ਦੀ ਵੀਪਾਂ ਰੱਖੀ ਹੋਈ ਨਹੀਂ ਦੇਖੋ ਮੈਂ ਮੈਂ ਮੇਰੀ ਇਹ ਸੋਚ ਆ ਬਈ ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਬਈ ਤੁਸੀਂ ਸਿੱਖਾਂ ਵਿੱਚ ਨਹੀਂ ਸਿੱਖ ਜੇ ਤੁਸੀਂ ਮੇਰੇ ਸਾਹਮਣੇ ਆ ਕੇ ਮੈਨੂੰ ਕਹਿੰਦੇ ਆ ਭਾਵੇਂ ਦਸਤਾਰ ਬੰਨੀ ਹੋਏ ਭਾਵੇਂ ਨਾ ਦਸਤਾਰ ਬੰਨੀ ਹੋਏ ਵੀ ਮੇਰਾ ਨਾਮ ਹੈਗਾ ਜਗਦੀਸ਼ ਸਿੰਘ ਜਾਂ ਕੁਸ਼ਤੇ ਮੈਂ ਹੈਗਾ ਸਿੱਖ ਮੈਂ ਕੋਈ ਨਹੀਂ ਬਈ ਤੁਹਾਨੂੰ ਕਹਿੰਦਾ ਬਈ ਤੁਸੀਂ ਨਹੀਂ ਸਿੱਖ ਸੋ ਆਪਾਂ ਦੇਖੋ ਕਈ ਸ਼ਖਸੀਅਤਾਂ ਨੂੰ ਕਿੱਧਰ ਹੋਇਆ ਸਨਮਾਨ ਜਿਨ੍ਹਾਂ ਦੇ ਕੋਲ ਕਈ ਅਮਤਾਰੀ ਸਿੱਖਿਆ ਕਈ ਸੱਚਤਾਰੀ ਕਈ ਕੀ ਪਟਕ ਸਿੱਖ ਸੇਖੋਂ ਸਿੰਘ ਕੌਰ ਨਾਮ ਹੋਵੇ ਤੇ ਸਰਹੋਦੀ ਜੀ ਆਪਣੀ ਉਹਦੇ ਪਿੱਛੇ ਸਿੰਘ ਤੇ ਕੌਰ ਲੱਗਦਾ ਹੋਵੇ ਇਹ ਉਹਦੀ ਆਈਡੈਂਟੀਫਿਕੇਸ਼ਨ ਹੈ ਹਾਂਜੀ ਮਤਲਬ ਇਸ ਤੰਗ ਦੇ ਨਾਲ ਤੁਸੀਂ ਉਹਦੇ ਉਹ ਜਿਹੜਾ ਹੈ ਆਪਣੀ ਉਹਦੀ ਜਿਹਨੂੰ ਆਪਾਂ ਕਿਤੇ ਕੁਆਲੀਫਾਈ ਜਿਹੜੀ ਕਰਦੇ ਆ ਤੇ ਇਹਦੇ ਲਈ ਮਤਲਬ ਜਿਹੜੀ ਕੁਆਲੀਫਾਈ ਦਾ ਤੁਹਾਡਾ ਮਾਪਦੰਡ ਹੈ ਮਤਲਬ ਉਹਦੀ ਸਿਲੈਕਟ ਕਰਨ ਦਾ ਜਿਹੜਾ ਤੁਹਾਡਾ ਪ੍ਰੋਸੀਜਰ ਹੈ ਉਹ ਕਿਦਾਂ ਦਾ ਉਹ ਅਫੇਜ ਤਾਂ ਮੈਂ ਆਖਿਆ ਨਾ ਮੈਂ ਕਾਨਫਰੰਸ ਤੇ ਮੈਂ ਅਫਸਰ ਦੀ ਐਂ ਕਲੀਨ ਕੱਟ uh, process ਆ ਗਈ ਆ ਪਹਿਲਾ ਨੋਮੀਨੇਸ਼ਨ ਆਉਂਦੀ ਆ ਆਨਲਾਈਨ ਫੇਮੇ টিম ਦੇਖਦੀ ਆ ਫੇ ਉਹਨਾਂ ਨੂੰ ਪ੍ਰੋਪੋਜ਼ ਕਰੇ ਉਹ ਕਿਦਾਂ ਦਾ ਉਹ ਫੇ ਜਿਦਾ ਮੈਂ ਆਖਿਆ ਨਾ ਮੇਨ ਕਾਨਫਰੈਂਸ ਦੇ ਵਿੱਚ ਅਫਸਦੀ ਐਂਡ ਕਲੀਨ ਕੱਟ process ਆ ਗਈ ਆ ਪਹਿਲਾ ਨੋਮੀਨੇਸ਼ਨ ਆਉਂਦੀ ਆ ਆਨਲਾਈਨ ਫੇ ਮੇਮ ਟੀਮ ਦੇਖਦੀ ਆ ਫੇ ਉਹਨਾਂ ਨੂੰ ਪ੍ਰੋਪੋਜ਼ ਕਰਦੇ ਆ ਬੀ ਤੁਸੀਂ ਹੁਣ ਜ਼ਿਆਦਾ ਇਨਫੋਰਮੇਸ਼ਨ ਦਿਓ ਫੇ ਹਾਰਿਕ ਨੋਮੀਨੇਸ਼ਨ ਦਾ ਨਾ ਹਾਰਿਕ ਨੋਮੀਨੇਟਾ ਪੈਕ ਬਣਾਉਂਦਾ ਬੀ ਉਹਨਾਂ ਨੇ ਆਖਿਆ अच्छा प्रेस कटिंग्स फोटो आ ਜਿੰਨਾ ਵੀ ਸਮਾਨ ਬੰਦੇ ਦੇ ਸਕਦੇ ਆ ਨਾ ਕਈ ਬੰਦੇ ਦੇ ਪੈਕ 50 ਪੇਜ ਹੁੰਦੇ ਆ ਕਈ ਬੰਦੇ ਦਾ 500 ਹੁੰਦਾ ਜਿਹਦਾ ਲਾਈਫ ਟਾਈਮ ਹੁੰਦਾ ਨਾ ਉਹਨਾਂ ਦਾ ਕਿੰਨਾ ਕਿੱਤਾ ਹੋਇਆ ਜ਼ਿੰਦਗੀ ਚ ਸੋ ਔਰੇ ਤੌਰ ਤੇ ਜਿੰਨਾ ਵੀ ਵਧ ਤੋਂ ਵਧ ਇਨਫੋਰਮੇਸ਼ਨ ਆਂਦੀ ਆ ਨਾ ਔਰ ਨੋਮੀਨੇਸ਼ਨ ਦਾ ਫਾਇਦਾ ਹੀ ਹੋਣਾ ਮੇਰਾ ਕਲਾਸ 12 ਕਿ ਜਿਹੜਾ ਤੁਸੀਂ ਕੈਨੇਡਾ ਨੂੰ ਚੁਣਿਆ ਤੇ ਇਹ ਕਰਕੇ ਵੀ ਕੈਨੇਡਾ ਦੇ ਵਿੱਚ ਪੰਜਾਬੀ ਕਮਿਊਨਿਟੀ ਔਰ ਸਰਦਾਰ ਗੜੀ ਕਮਿਊਨਿਟੀ ਆ ਜਾਦਾ ਹੈ ਕਿ ਦੇਦੇ ਪਿੱਛੇ ਕੋਈ ਪੋਲਿਟੀਕਲ ਮੋਟਿਵਸ ਨੇ ਨਹੀਂ ਆਪਾਂ ਕੈਨੇਡਾ ਤਾਂ ਚੁਣਿਆ ਬੇਕੋ ਕੇ ਸਾਨੂੰ ਸਪான்ਸਰ ਚੰਗੇ ਮਿਲੇ ਸੋ ਆਪਾਂ ਜਦੋਂ ਦੇਖਦੇ ਆਂ ਵੀ ਆਪਾਂ ਹੁਣ ਅਸਲ ਵਿੱਚ ਸਪான்ਸਰ ਕਰਕੇ ਕਰ ਰਹੇ ਹਾਂ ਕਿ ਜਾਂ ਵਟ ਕੇ ਹੀ ਸਿੱਖਾਂ ਦੀਆਂ ਭਾਵਨਾ ਨੂੰ ਜਾਂ ਸਿੱਖ ਜਿਨ੍ਹਾਂ ਨੇ ਦੁਨੀਆ ਪੱਧਰ ਤੇ ਕੋਈ ਚੰਗੀ ਅਚੀਵਮੈਂਟ ਕੀਤੀ ਉਹਨਾਂ ਨੂੰ ਤੁਸੀਂ ਅਵਾਰਡ ਦੇਣਾ ਤਕੋ ਇਹ ਸਿਕਵਰਡ ਜਿੱਥੇ ਵੀ ਹੁੰਦੇ ਆ ਦੁਨੀਆ ਵਿੱਚ ਇਹ ਨਹੀਂ ਵੀ ਪਿਛਲੇ ਸਾਲ ਦੁਬਈ ਸੇਗਾ ਆਪਾਂ ਮਨੁਲਾ ਦਾ 13 ਬੰਦਿਆਂ ਵਿੱਚੋਂ ਸਿਰਫ ਦੋ ਬੰਦੇ ਸੀਗੇ ਦੁਬਈ ਤੋਂ ਬਾਕੀ ਇੰਡੀਆ ਯੂਕੇ ਅਫਰੀਕਾ ਪੈਓ ਇੱਥੇ ਵੀ ਇਦਾਂ ਹੀ ਹੋਣਾ ਇਹ ਨਹੀਂ ਵੀ ਆਪਾਂ ਵੈਂਕੂਵਰ ਵਿੱਚ ਆਪਾਂ ਸਿਰਫ ਵੈਂਕੂਵਰ ਨਾਲ ਸੰਗਤ ਹੁੰਦੇ ਨਹੀਂ ਆ ਨੋਮੀਨੇਸ਼ਨ ਬਹੁਤ ਆਇਆ ਜਿੰਨਾਂ ਦਾ ਆਪਾਂ ਇੱਕ ਦੋ ਹਣ ਪੋਸਟ ਪਾਏ ਆ ਆਨਲਾਈਨ ਇਥੋਂ ਲੋਕਲ ਸੰਗਤ ਦੀ ਨੋਮੀਨੇਸ਼ਨ ਬਹੁਤ ਆਈ ਹੋਈਆਂ ਸੋ ਦੇਖਦੇ ਆ ਹੁਣ ਅ ਸਾਡੀ ਜਿਹੜੀ ਕੱਟਆਫ ਆ ਉਹ 31th ਆਫ ਅਗਸਟ 31th ਆਫ ਅਗਸਟ ਤੱਕ ਜਿੰਨੇ ਵੀ ਨੋਮੀਨੇਸ਼ਨ ਆਉਂਦੇ ਆ ਉਹ ਇਸ ਸਾਲ ਦੇਖੋਗੇ ਜਿਹੜੇ 31th ਆਫ ਅਗਸਟ ਤੋਂ ਬਾਅਦ ਆਉਗੇ ਨੋਮੀਨੇਸ਼ਨ ਉਹ ਫੇ ਅਗਲੇ ਸਾਲ ਵਾਸਤੇ ਕਾਊਂਟ ਹੋਏਗਾ ਤਾਂ ਟੋਟਲੀ ਮਤਲਬ ਦੁਨੀਆ ਚੋਂ ਤੁਸੀਂ ਜਿਹੜਿਆਂ ਨੇ ਨੋਮੀਨੇਸ਼ਨਸ ਲੈਂਦੇ ਨੇ ਉਹਦੇ ਤੋਂ ਸਿਲੈਕਸ਼ਨ ਕਰਦੇ ਹੋ ਤੇ ਉਹਨਾਂ ਨੂੰ ਤੁਸੀਂ ਜਿਹੜਾ ਸਿੱਖ ਮੋੜ ਦਿੰਦੇ ਹੋ ਬਿਲਕੁਲ ਜਿਹੜੀ ਵੀ ਸਾਡੇ ਜਜੇਸ ਪੈਨਲ ਹੈਗੇ ਆ ਜਿਨ੍ਹਾਂ ਨੇ ਵੀ ਉਹਨੂੰ ਨੂੰ ਉਨਨੇ ਸਲੈਕ ਕਰਨਾ ਆਪਾਂ ਉਹਨਾਂ ਨੇ ਕਿਹਾ ਤੇ ਚੱਲਦੇ ਆ ਹਾਂ ਜੀ ਮੇਰੇ ਮੇਰਾ ਤਾਂ ਕੋਈ ਹੈ ਨਹੀਂ ਵੀ ਆਪਾਂ ਉਹਨਾਂ ਦੇ ਨਾਲ ਇਹਨਾਂ ਦੇ ਨਾਲ ਜਿਹੜਾ ਮੈਂ ਪਹਿਲਾਂ ਵੀ ਕਿਹਾ ਸੀਗਾ ਨਾ ਤਕਰੀਬਨ ਹੁਣ ਜਿੰਨੇ ਵੀ ਹੈਗੇ ਆ ਕੌਮ ਦੇ ਵਿੱਚ ਖਾਸ ਅਕਸ਼ੇਤਾ ਉਹ ਨਾਲ ਨਾਲ ਜੁੜੇ ਹੋਏ ਦੋਸਤ ਹੈ ਤੇ ਯਾਰੀ ਵੀ ਹੈਗੀ ਆ ਸੋ ਅੱਜ ਸੀ ਸਾਡੇ ਨਾਲ ਡਾਕਟਰ ਨਵਦੀਪ ਜੀ ਜਿਹੜੇ ਯੂਕੇ ਤੋਂ ਇੱਥੇ ਆਏ ਨੇ ਜਿਨ੍ਹਾਂ ਨੇ ਸਿੱਖ ਅਵਾਰਡ ਜਿਹੜਾ ਕਰਨਾ ਨੋਮੀਨੇਸ਼ਨਾਂ ਲੈ ਲਈਆਂ ਦੀਆਂ ਸਿਲੈਕਸ਼ਨ ਹੋਣੀਏ ਉਸ ਤੋਂ ਬਾਅਦ ਵੈਨਕੂਵਰ ਦੇ ਵਿੱਚ ਬਹੁਤ ਵੱਡਾ ਈਵੈਂਟ ਕਰਕੇ ਤੇ ਉੱਥੇ ਸਿੱਖ ਅਵਾਰਡ ਦਿੱਤਾ ਜਾਏਗਾ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਥੈਂਕ ਯੂ ਜੀ ਸਾਡੇ ਚੈਨਲ ਨਾਲ ਜੁੜ ਕੇ ਸਾਡੇ ਦਰਸ਼ਕਾਂ ਨੂੰ ਜਿਹੜੀ ਹੈ ਜਾਣਕਾਰੀ ਦਿੱਤੀ ਹੈ ਸਸ ਸੇਵਾ